ਟਾਈਮ ਨਾਲ ਲਾ, ਹਜੇ ਕੀ ਵਾਰ ਦਸ ਤੋਂ ਆ ਜਾਣਗੇ, ਦਸ ਸਾਢੇ ਦਸ ਹੋ ਜਾਣਗੇ।
ਦਿੰਦੇ ਨਹੀਂ ਕੁਛ।
ਉਹੀ ਤਾਂ ਉਹੀ ਤਾਂ ਗੱਲ ਆ, ਗਿਆਰਾਂ ਕੁ ਵਜੇ ਆਪਾਂ ਭੜਕਾ ਦਿਆਂਗੇ।
ਦਸ ਵਜੇ ਹਜੇ ਉਹ ਤਾਂ ਉੱਤੋਂ ਤਾਂ ਜਾਂਦੀ
ਕੀ ਹਾਲ ਚਾਲ ਨੇ ਮਿੱਤਰੋ? ਕਿਵੇਂ ਚੜ੍ਹਦੀ ਕਲਾ ਚ ਬਾਈ ਸਾਰੇ?
ਹੂੰ ਹੱਥ ਜੀ ਆ ਗਿਆ ਗੱਗੂ, ਖੁੱਲ ਗਈ ਕਹਿੰਦਾ ਗੁਲਾਬੀ।
ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ, ਅੱਜ ਪਹੁੰਚੇ ਹੋਏ ਆ ਬਾਈ ਬਾਜੀ ਤੇ, ਜੋ ਕਿ ਚੌਂਤੀ ਕਬੂਤਰ ਉੱਡੇ ਆ ਤੇ ਟਿੱਕ ਮਾਰ ਹੋਈ ਜਾਂਦੀ ਆ ਬਾਈ ਕਬੂਤਰਾਂ ਦੀ।
ਲੰਡਾ ਦਾ ਹੀ ਉੜਦਾ। ਮੈਥੋਂ ਬੱਤੀ ਦੀ ਪੂਛ ਨਹੀਂ ਯਾਰ ਭੈਣ ਦੇ ਯਾਰ।
ਤੇ ਕਾਪੀ ਤੇ ਆਪ ਹੀ ਆ ਬਾਈ ਗੱਗੂ ਰਾਜਗੜ੍ਹ ਕੁੱਬੇ ਤੋਂ, ਤੇ ਬਾਕੀ ਦੀਪੂ ਫੌਜੀ ਆ ਤੇ ਇੱਕ ਗੁਰਪ੍ਰੀਤ ਮਾਨ ਵੀ ਬੜੀ ਆ।
ਇਹਦਾ ਡੱਬਾ ਜਿਹਾ ਮੈਨੂੰ ਤਾਂ ਬਾਹੀ ਦਿੰਦੇ ਸੱਤ ਅੱਠ ਕਬੂਤਰ ਜੇ।
ਪਿੰਡ ਮੂਸੇ।
ਉਹ ਸਾਰੇ ਕਬੂਤਰ ਆ,
ਸਾਰੇ ਉੱਚੇ ਉੱਚੇ ਖੜੇ ਆ ਯਾਰ, ਆ ਜਾਂਦੇ ਤੈਨੂੰ ਮੈਨੂੰ ਕਹੀ ਜਾਂਦਾ।
ਕਿੱਥੇ ਆ ਕਬੂਤਰ, ਕਿੱਥੇ ਦਿਖਾਈ ਫਿਰ ਕੋਈ
ਉਹ ਬਾਗਲ ਟੂਸੇ ਵਾਲੀ ਹੋ ਆ ਗਈ ਓਏ।
ਤੇਰਾ ਮੋਬਾਈਲ ਗੁਰਪ੍ਰੀਤ ਉਹ ਖੋਲੀ।
ਫਿਰ ਵੀ।
ਬਾਗਲ ਟੂਸੇ ਵਾਲੀ ਆ।
ਲਾਲ ਬਗਲੇ ਦੇ ਕਾਲਾ ਪਿੱਛਾ।
ਗਰੁੱਪ ਕਿੰਨਾ ਹੈਗਾ ਤੇਰੇ ਕੋਲ?
ਠੀਕ ਆ ਬਈ ਬੱਚੇ ਇਹ।
ਰਾਜਗੜ੍ਹ ਜ਼ਿਲ੍ਹਾ ਬਠ ਰਾਜਗੜ੍ਹ ਕੁੱਬੇ ਜ਼ਿਲ੍ਹਾ ਬਠਿੰਡਾ ਕਬੂਤਰਬਾਜੀ ਮੁਕਾਬਲਾ ਟੌਪ ਦਾ ਹੋ ਰਿਹਾ ਬਾਈ। ਕਬੂਤਰ ਚੌਂਤੀ ਆਇਆ ਪਰ ਬਹੁਤ ਘੈਂਟ ਉੱਡ ਰਿਹਾ ਕਬੂਤਰ ਸਾਰੇ ਭਰਾਵਾਂ ਦੇ, ਟਿੱਕ ਮਾਰ ਹੋਈ ਜਾਂਦੀ ਹੈ। ਤੇ ਅੱਜ ਟੈਂਪਰੇਚਰ ਵੀ ਤਰਤਾਲੀ ਤੋਂ ਪਲੱਸ ਹੈ ਬਾਈ, ਹੋ ਜਾਊਗਾ ਬਸ ਦੋ ਕੁ ਘੰਟਿਆਂ ਨੂੰ।
ਹਾਂ ਹਾਂ, ਆ ਗਿਆ ਖੱਬੇ ਟੂਸੇ
ਸੱਜੇ ਦੂਸਰੇ ਘੰਟਾ ਵਾਲਾ ਕਬੂਤਰ ਦੇਖੀ ਤਾਂ ਮਾਰਦਾ ਨੇ ਮਾੜੀ ਜੀ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਬਾਈ ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ ਸਾਰੇ।
ਉਹਦੇ ਦਾ ਮਰੀ ਜਾਣਾ।
ਤੂੰ ਖੱਟੀ ਤੋਂ ਖੱਟੀ ਤੋਂ
ਚਾਰ ਪੰਜ ਤੈਨੂੰ ਦੱਸਤਾ ਉਹ
ਇੱਕ ਆ ਝਾਲਰ
ਵਾਲਾ
ਕਿੱਥੇ
ਵਾਲਾ ਨਹੀਂ ਦਿਖਿਆ ਗੱਗੂ ਝਾਲਰ ਵਾਲੀ।
ਹੋ ਗਿਆ ਮਾੜੀ ਜਿਹੀ ਦਿਖਾਉਂਦਾ ਜਿਵੇਂ ਉਹ
ਆਹ ਤਾਂ ਇੱਥੇ ਤੇ ਚੜੇਗਾ।
ਠੀਕ ਆ ਠੀਕ ਆ।
ਪੂਛ ਵਾਲੀ ਸਾਡਾ
ਵੱਡਾ ਚੈਨਲ ਹੈਗਾ ਤੇਰੇ ਕੋਲ, ਬਠਿੰਡੇ ਮਾਨਸਾ ਵਾਲਾ ਹੈਗਾ?
ਉਹ ਯਾਰ ਆ ਕੇ ਪੁੱਤਰ ਚੱਕ ਯਾਰ, ਆ ਕੇ ਤੇਰੇ ਉੱਤੇ ਟੁੱਸੇ ਘੰਟਾ ਯਾਰ ਆ ਜਾਂਦਾ ਯਾਰ। ਗੱਗੂ ਯਾਰ ਕਮਾਲ ਆ ਗਿਆ ਕਰ
ਆ ਗਿਆ
ਤੀਰੇ ਮੱਕੇ ਵਾਲੇ ਚ ਪਾਤੀ,
ਇਹਨੂੰ
ਨਾ ਪਾ ਦੇ
ਕਰ।
ਇਹ ਐ ਕੋ ਲੱਗਦਾ ਜਿਵੇਂ ਟਾਵਰਾਂ ਦੀ ਟੋਕਰੀ ਤੋਂ ਆਇਆ
ਸਾਰਿਆਂ ਚ ਪਾ ਦੂੰਗਾ, ਕੋਲ ਬਥੇਰੇ ਚੈਨਲ।
ਇਹ ਤਾਂ ਕਾਂਤ ਜੀ ਲੱਗਦੀ ਆ ਓਏ।
ਟਾਵਰਾਂ ਦੀ ਟੋਕਰੀ ਤੋਂ ਆਇਆ ਹੁੰਦਾ ਜਿਵੇਂ।
ਹਾਂ ਐਂ ਕਰ ਗੱਗੂ, ਕੋਈ ਲਿਹਾਜੀ ਹੈਗਾ ਤੇਰਾ ਬੰਦਾ?
ਗੱਗੂ ਆ ਕੋਠੇ ਤੇ
ਇੱਥੇ ਚਲਾ ਲਾ ਆਈ ਵੀ ਜੀ ਇੱਧਰ ਇਹਨੂੰ ਸ਼ਾਮੇ ਧਰ ਲਾ ਨਾ।
ਤੂੰ ਕੋਈ ਜਿਹੜਾ ਵਧੀਆ ਲਿਹਾਜੀ ਹੋਵੇ ਤੇਰਾ ਹੈ, ਉਹ
ਕੋਠੇ ਤੇ ਜਾਣਾ
ਕਹ ਬਈ ਇੱਥੇ ਆਵੇ, ਕਹ ਬਈ ਹੁਣੇ ਹੁਣ, ਕਹੇ ਛੇਤੀ ਪਹੁੰਚੇ ਕੋਠੇ ਤੇ।
ਬਲਕੌੜੀ ਨਹੀਂ ਵਜਾ
ਜਿਹੜੇ ਭਰਾ ਹੁਣ ਜੁੜੇ ਆ ਬਾਈ, ਤੇ ਤੁਹਾਨੂੰ ਇੱਕ ਵਾਰੀ ਹੋਰ ਦੱਸਦੇ, ਰਾਜਗੜ੍ਹ ਕੁੱਬੇ ਜ਼ਿਲ੍ਹਾ ਬਠਿੰਡਾ ਤੇ ਚੌਂਤੀ ਕਬੂਤਰ ਉੱਡਿਆ ਬਾਈ।
ਉਹਦਾ ਲਾਈਵ ਕਰ ਰੱਖਿਆ ਨੇ, ਲਿੰਕ ਭੇਜ ਤਾਂ ਪਾਤਾ, ਉਹ ਲਾਈਵ ਕਰ ਰੱਖਿਆ।
ਕੀ
ਓਏ ਆ ਜਾਂਦਾ ਬਾਈ ਆਪਣਾ ਆ ਦੋ ਜਣਾ ਵਿਚਾਲੇ
ਮਾਨ ਮਾਨ ਕਿਹੜਾ ਇਹ ਓਏ?
ਚਲਾ ਜਾਂਦਾ ਉਹ ਤਾਂ ਕੋਈ ਨਾ। ਬਾਈ ਵਾਲਾ ਤਿੰਨ ਵਜੇ ਤੋਂ ਬਾਅਦ ਦੇਖਾਂਗੇ
ਕੱਢੀ ਤੇਰੇ ਵਾਲਾ ਫੋਨ ਤਾਂ ਕੱਢ ਮਾੜਾ ਜਿਹਾ। ਬਹੁਤ ਟਾਈਮ ਕਰ ਲਈਏ ਮੁੜ ਕੇ
ਬੈਠਾ ਰਹੇ ਵਾਲਾ।
ਉਹ ਕੁਛ ਨੀ ਹੁੰਦਾ ਜਿਹੜੇ ਕਬੂਤਰ ਇਹ ਡੱਬਾ ਕਾਲਾ
ਵੱਡਾ ਸੈਟਅਪ ਲਿਆਵਾਂਗੇ ਲੱਖ ਰੁਪਈਏ ਦਾ
ਇਹਦਾ ਕਲੀਅਰ ਹੀ ਸੀਗਾ ਜੀ ਕਬੂਤਰ
ਹੂੰ
ਸੱਚੀ।
ਕਿਹੜਾ ਕਾਲਾ ਡੱਬਾ
ਫਿਰਦਾ ਉਹ ਵੀ ਆ ਖੰਡ ਦੋਨੇ
ਕੰਡ ਟੂਸਿਆਂ ਵਾਲਾ ਯਾਰ।
ਹੁਣ
ਟੁੱਸੇ ਲਾਲ
ਇਹਦੇ ਯਾਰ ਟੂਸੇ ਆ ਭਰਾਵਾ ਯਾਰ,
ਤਾਂ ਵੱਡਾ ਕੈਮਰਾ ਫੜਾ ਦਿਆ ਕਰੂ ਤੈਨੂੰ, ਖੜਾ ਰਿਹਾ ਕਰੇਗਾ।
ਓਏ ਨਹੀਂ, ਉਹ ਐਂ ਸੀ ਨਾ, ਮੈਂ ਹੁਣ ਐ ਜਾਂਦੇ ਦਾ ਟੂਸਾ ਦੇਖ ਲਿਆ, ਠੀਕ ਹੈ, ਐਂ ਕਹਿੰਦਾ ਮੈਂ ਸੱਜ-
ਆ ਦੇ ਉੱਥੇ ਹੀ ਖੁੱਲਿਆ ਪਿਆ
ਇਹਦੇ ਵਾਲੇ ਤਾਂ ਦੋਨੇ ਆ ਬਸ
ਵੀ ਸੱਜਾ ਟੂਸਾ ਲਾਲ ਗਿਆ ਤਾਂ ਮੈਂ ਉਹ ਹੁਣ ਮੈਂ ਕਬੂਤਰ ਦੇਖ ਕੇ ਗਿਆ, ਮੈਂ ਤਾਂ ਲਿਸਟ ਤਾਂ ਦੇਖੀ ਨਹੀਂ ਸੀ ਅਜੇ ਵੀ ਆਹ ਕਬੂਤਰ ਕਰ ਉੱਥੇ ਉਹ ਨਿਕਲਿਆ।
ਹੂੰ ਹੂੰ ਹੂੰ
ਹੋਰ ਤੂੰ ਕਹੀ ਨਾ ਮੇਰਾ
ਯਾਰ ਕਬੂਤਰ ਹੁਣ ਮੇਰੇ ਕੋਲ
ਆ ਬੜਾ ਕਬੂਤਰ ਨੇ ਕਬੂਤਰ
ਉਹ ਟੱਪਿਆ ਸੀ ਉੱਤੋਂ ਦੀ ਆਪਣੇ ਕਬੂਤਰ।
ਉਹ ਨੰਗਿਆ ਹੋਣਾ, ਪਰ ਮੈਂ ਸੱਜਾ ਟੂਸਾ ਦੇਖਿਆ ਸੀ ਨਾ ਲਾਲ।
ਕਾਲਾ ਟੂਸਾ ਲਾਲ ਟੌਰੀ ਵਾਲਾ ਕਬੂਤਰ
ਕਦੇ ਵੀ ਕਬੂਤਰ ਟਿੱਕ ਕਰਨਾ ਤਾਂ ਆਪਾਂ ਰੰਗ ਹੀ ਦੇਖਦੇ ਪਹਿਲਾਂ ਕਬੂਤਰ ਦੇ,
ਹਾਂ, ਰੰਗ ਹੀ ਦੇ
ਬਾਈ।
ਲਿਸਟ ਤਾਂ ਬਾਅਦ ਚ।
ਲਾਈਵ ਦੱਸਿਓ ਸਹੀ ਚੱਲ ਰਿਹਾ, ਕਮੈਂਟ ਕਰਕੇ ਦੱਸੋ ਬਾਈ।
ਹਾਂ, ਲੈ ਲੋ ਗਾਣੇ ਸਾਰੇ ਚੱਲੀ ਜਾਂਦੇ ਆ।
ਦੱਸੋ ਬਾਈ, ਲੈਬ ਸਹੀ ਚੱਲ ਰਿਹਾ?
ਬੋਲ ਆਈ ਬੋਲ ਕੇ ਦੱਸੀ ਕਿ ਮੋਬਾਈਲ ਤੇ ਬੋਲ ਕੇ ਦੱਸੀਏ?
ਆਹ ਦੇਖ ਆ ਜਾਂਦਾ ਨਾ ਭਾਂ ਦਾ ਲੰਡੋ
ਮੈਂ ਕਿਹਾ ਪੂਛ ਕਿੱਥੇ ਆ ਜੀ ਓਏ?
ਲੰਡੋ
ਗਵਾ ਬੜਾ ਕਬੂਤਰ ਨੇ ਕਮਰਾ ਤੰਨੇ ਓਏ।
ਹਰੀ ਟੌਰੀ ਹੈ ਨਾ ਕਬੂਤਰ ਦੀ, ਹਰੀ ਟੌਰੀ ਆ,
ਕਾਲੀ ਲੱਗਦੀ ਆ ਮੈਨੂੰ ਤਾਂ।
ਹਰੀ ਆ।
ਉਹ ਆ ਦੇਖ ਤਾਂ ਪੁੱਤ ਤਿੰਨੇ ਬੜੇ ਹੁਣ ਉਤਰੇ ਕਬੂਤਰ ਇਹ ਆ ਤਿੰਨੇ ਆਉਂਦੇ ਆ ਲੈ ਚਾਰ
ਐਂ ਜਾਵੇ ਨਾ ਭਾਂ ਦਾ ਐਂ ਹੈ ਐਂ ਕਰ ਲੈਂਦੀ ਆ ਆਪੀ।
ਲੈ ਕੇ ਉੱਤਰੇ
ਛਾਪ ਗਿਆ ਲੈ ਭੈਣ ਚੋਦ।
ਕਬੂਤਰ ਨੇ ਮਾਰ ਓਏ, ਕਬੂਤਰ ਆ ਗਏ।
ਸਾਲਾ ਇਹ
ਗੁਰਨੂਰ ਕੌਰ ਜੀ
ਆ ਦੇਖੀ
ਜਿਹੇ ਨੂੰ ਕਰੀ ਜਾਂਦਾ ਨਾ ਇੱਕ ਇਹਦੀ ਭੈਣ ਨਾਲ ਮੇਰਾ ਆਈਡੀ ਤੇ ਯਾਰ, ਮੈਂ ਨਾ ਗੁਰਨੂਰ ਕਰਾ।
ਬਹੁਤ ਵਧੀਆ। ਓਏ ਠੀਕ ਹੈ ਜੀ, ਠੀਕ ਹੈ।
ਇੱਕ ਤਾਂ ਮੇਰਾ ਆਈਡੀ ਤੇ ਨਾਂ ਗੁਰਨੂਰ ਕੌਰ ਆਉਂਦਾ, ਉਹਦੇ ਮੇਰਾ ਆਪਦਾ ਨਾਂ ਪਤਾ ਨਹੀਂ ਕਿਉਂ ਨਹੀਂ ਆਉਂਦਾ ਯਾਰ।
ਕੋਈ ਨਾ, ਫੇਰ ਕੀ ਹੁੰਦਾ।
ਉਹ ਹੋਣੀ ਤੇਰੀ ਈਮੇਲ ਗੁਰਨੂਰ ਕੌਰ ਤੇ ਹੋਣਾ ਉਹ।
ਚੱਲ ਕੋਈ ਨਾ।
ਹਾਂ, ਉਹ ਸਾਰੇ ਕੁਝ ਗੂਗਲ ਤੇ ਵੀ ਹਰੇਕ ਕਹਿੰਦਾ।
ਆ ਕਾਲੀ ਚੀਨੀ ਆ ਗਈ ਨਾ,
ਇੱਕ ਇੱਥੇ ਮੈਸੇਜ ਕਰਤਾ, ਉਹ ਕਹਿੰਦਾ ਤੁਸੀਂ ਕੀ ਕਰਦੇ ਹੋ?
ਉਹਦਾ ਬਦਲਿਆ ਜਾਵੇ।
ਮੈਂ ਖੇਤੀ ਕਰਦੇ ਹੋ।
ਆ ਚੀਨੀ ਆ ਗਈ ਕਾਲੇ ਟੂਸੇ
ਕਹਿੰਦੇ ਤੂੰ
ਹਾਂ
ਵਾਲੀ।
ਉਹ ਐ ਬੜੀ ਬੋਲੀ, ਤੂੰ ਖੇਤੀ ਕਰਦਾ ਹੈਗਾ ਤੇ ਤੂੰ ਕਰ
ਹਾਂ ਹਾਂ।
ਇਹੀ ਦੀ ਤੂੰ ਲਿਖੀ ਆ।
ਤੁਸੀਂ ਕਰਦੇ ਹੋ ਜੀ?
ਇਹਨੂੰ ਐ ਕੁੜੀ ਆ।
ਐ ਉਹਨੂੰ ਐ ਕੁੜੀ ਆ ਯਾਰ ਭੈਣ ਦਾ।
ਆਹਾ ਓਏ, ਗਾਹਾਂ ਨੂੰ ਕਰਨੀ ਪੈ ਜਾਂਦੀ ਆ।
ਮੈਂ ਕਿਹਾ ਠੀਕ ਆ, ਮੈਂ ਜਾਣਾ ਕਿਤੇ, ਸਿਆਣ ਹੋਣ ਲੱਗਾ ਭੈਣ ਚੋਦ ਦੇ ਨੂੰ।
ਆ ਸੀ।
ਪੈਸੇ ਨਹੀਂ ਆਉਂਦੇ ਮੇਰੇ ਕੋਲ ਤਾਂ ਯਾਰ, ਕੀ ਕਰਾਂ।
ਫਿਰ ਸਾਡਾ ਕਬੂਤਰ ਜਿਹਾ ਘੱਟ ਉੜਦਾ ਸੀ, ਦੇ ਕੇ ਤੀਹ ਐਮ ਐਲ
ਟੂਸਾ ਫਰੈਂਡ ਦੇਖੀ ਕੀ ਕਰੇ।
ਕੋਈ ਚੱਕਰ ਨਹੀਂ, ਕਾਂਤੀ ਆ ਉਹਦੀ ਫਿਰ, ਉਹਦੀ ਕਾਂਤੀ ਆ।
ਪਾਣੀ ਸੀ ਉਹਦੇ ਓਲਾ ਮਾਰ ਕੇ ਤੜਕੀ। ਇਹ ਤੂੰ ਘੰਟੇ ਬਾਅਦ ਰਿਕਾਰਡਿੰਗ ਪਾਤੀ, ਗੱਗੂ ਮੈਂ ਦਾ ਵੱਜ ਗਿਆ।
ਆ
ਸ਼ੇਅਰ ਕਰ ਦਿਓ ਭਰਾ ਬਣ ਕੇ ਸਾਰੇ ਜਿਹੜੇ ਭਰਾ ਜੁੜੇ ਹੋਏ ਆਪਣੇ ਨਾਲ।
ਓ ਯਾਰ, ਇਹਨੇ ਭੈਣ ਦੀ ਫੁੱਦੀ ਖਾਣੇ ਨੇ ਓਏ।
ਦੁਬਾਰੇ ਦਿਖਾ ਕਿਹੜਾ ਟੁੱਟ ਗਿਆ।
ਇਹ ਵੀ ਹੈਗਾ ਕਬੂਤਰ।
ਆ ਕਬੂਤਰ ਦੇਖੀ ਬੜਿਆ, ਇਹ ਤਿੰਨ ਚਾਰ ਆ ਟੂਸੇ ਵਾਲੇ।
ਕਾਲਾ ਟੂਸਾ, ਲਾਲ ਟੌਰੀ ਦਿਖਾਉਂਦਾ।
ਹਾਂ, ਕਬੂਤਰ ਖੱਬਾ ਟੂਸਾ।
ਬਾਵਾ ਗਾਣਾ ਟੂਸਾ।
ਹਾਂ, ਖਾਸਾ
ਅੱਧੇ ਪੱਲੇ ਕੋ ਹੈ।
ਇਹ ਕਬੂਤਰ ਦੇ ਕਿੱਥੇ ਗਿਆ? ਰਸਤੇ ਰਸਤੇ ਜਿਹੇ ਆਈ ਨਾ ਜਨਾ ਦਾ ਗੋਲੇ ਗੁੱਲੇ
ਫਿਰਦਾ ਇੱਕ
ਗੋਲੇ ਜਿਹੇ ਵੀ ਹੈਗੇ। ਉਹ ਆਈ ਜਾਂਦੇ ਕਬੂਤਰ ਆ ਦੇ ਨਹੀਂ ਇਹ ਪੱਲੇ ਪਾਸੇ।
ਦੇਖਾਂ ਵੀਡੀਓ,
ਕੀ ਕਰਾਂ ਅਵਤਾਰ ਤੂੰ ਮੈਂ
ਦੇਖਾਂ, ਦਿਖਾ ਨਾ।
ਸਟੈਂਡ ਲਿਆਉਣਾ ਸੀ ਚੱਕ ਕੇ ਹਨਾ ਦੀਪੂ, ਸਟੈਂਡ ਲਾ ਕੇ ਰੱਖ ਦਿੰਦੇ ਇਧਰੋਂ ਚਾਰਜਰ
ਮੈਂ ਉਹ ਲੱਗੀ ਮੇਰੀ ਬਾਤ ਉਹ ਹੈ।
ਉਹ ਤੇਰੇ
ਤਾਰ ਘਰੇ ਵੱਡੀ ਪਈ ਆ ਪੂਰੀ।
ਹੋਰ ਮੈਂ ਮੇਰੇ ਕੋਲੇ ਭਾਲਦਾ ਗਾ।
ਕੋਈ ਲਗਜ਼ਰੀ ਜੀ ਲਾਈਫ ਹੋਵੇ ਨਾ।
ਲੱਗਦੀ ਲੈ ਹੁੰਦੀ ਫਿਰ ਗੱਲਾਂ ਕਰੀਆਂ ਸੀ।
ਪਿੰਡ ਦਾ ਵੀ ਦਿਖਾ ਦੇ ਇੱਧਰ,
ਹੂੰ
ਆ ਆ ਗਿਆ ਓਏ ਨਾ ਆ ਕਬੂਤਰ ਹੈ।
ਪਿੰਡ ਦਾ ਵੀ ਦਿਖਾ।
ਆ ਜਾਂਦਾ ਟੂਸਾ ਹੀ ਵਾਲਾ ਇਹਦਾ ਤਾਂ।
ਹੋਰ ਪੱਲੇ ਮੰਗੂ ਤੋਂ ਭਾਵੇਂ
ਕਰੋ ਚੈੱਕ ਬਾਈ, ਰਾਜਗੜ੍ਹ ਕੁੱਬੇ ਪਿੰਡ,
ਅੱਧਾ ਪੱਲਾ
ਹੈ।
ਕਾਂਤਾ ਵਾਲਾ ਕਬੂਤਰ ਦੀ ਗਿਆ ਤੈਨੂੰ?
ਕਰੋ ਦਰਸ਼ਨ ਗੁਰੂ ਘਰ ਦੇ।
ਉਹ ਜਾਂਦਾ ਕਾਂਤਾ ਵਾਲਾ, ਦੇਖ ਲੈ ਉਹਦੇ ਮੂਹਰੇ ਉਹ ਜਾਂਦਾ।
ਆ ਗਿਆ ਓਏ,
ਦੇਖ ਗਿਆ, ਦੇਖ ਗਿਆ, ਮੈਂ ਤਾਂ ਕਰਤਾ।
ਆ ਗਿਆ। ਕੰਤਾਂ ਵਾਲਾ ਉਹ ਹੋ ਜਾਂਦਾ ਕੱਲਾ ਜਿਹਾ, ਕਾਲੀ ਲਾਲ ਸਾਹ ਪੈ ਗਈ, ਲਾਲ ਪੂਛਾ।
ਕਾਲੀ ਫੱਟੀ ਖੱਬੇ ਚ, ਸੱਜਾ ਟੂਸਾ ਲਾਲ ਟੌਰੀ ਖੜੀ।
ਹੈਂ?
ਦੇਖੀ ਖੱਬੇ ਚ ਕਾਲੀ ਫੱਟੀ।
ਆ ਬਚੀ ਮੇਰਾ ਰਾ ਡੱਕ ਕੇ ਘਰੂੰਡੇ ਕੱਢ ਤੇ
ਗਾਜੀ ਦਾ ਦੂਰੇ
ਕਿਵੇਂ?
ਗਾਜੀ ਦਾਦੂ ਟਵਾੜੇ ਲਾਲ ਬਾਈ ਦਾ ਕਬੂਤਰ ਕੱਟਿਆ ਕਰ ਲੈਣਾ ਯਾਰ ਉੱਥੇ।
ਜਵਾਨੀ ਲਾ ਬਈ।
ਬੱਚ ਮੈਨੂੰ ਫੋਨ ਆਇਆ ਬੱਚੇ ਨੂੰ, ਮੈਂ ਉਹਨੇ ਕਹਿਣਾ ਕਹਿੰਦਾ ਤਾਂ ਕਿਹੜਾ ਕਬੂਤਰ ਕੱਟਦਾ ਭੈਣ ਦਾ।
ਹਾਂ ਹਾਂ, ਨਹੀਂ ਕਰਾਈ।
ਉਹ ਕਿੱਥੇ ਆ?
ਉਹ ਬੰਦਾ ਫਿਰਦਾ।
ਕੱਲੇ ਹੀ ਉੱਡਦਾ ਉਹ ਪਰੇ ਮੌੜਾਂ ਕੰਨੀ ਨੂੰ ਇੱਧਰ ਨੂੰ ਜਾਂਦਾ ਪੈਂਦਾ ਯਾਰ ਉਹ।
ਤੇਰਾ ਇਹ? ਇਹ ਤੇਰਾ ਹੈ?
ਹਾਂ ਹਾਂ ਹਾਂ, ਸ਼ਾਮ ਵਾਲਾ।
ਅਸੀਂ ਇਹੀ ਦਿਖਾਈ ਜਾਂਦੇ ਫਿਰ।
ਅਸੀਂ ਤਾਂ ਇਹ ਦਿਖਾਉਂਦੇ ਸੀ ਫਿਰ
ਹਾਂ ਹਾਂ, ਠੀਕ ਆ।
ਖੰਡ ਉਹ ਬੰਦਾ ਫਿਰਦਾ।
ਕੌਣ?
ਆਪਾਂ ਨਹੀਂ ਬੰਦੇ ਬੰਦੇ ਨੇ ਪਹਿਲਾਂ ਜਦੋਂ ਦੇ ਆਪਾਂ ਬੰਦੇ ਨੂੰ ਜਾਣਨ ਲੱਗਿਆ, ਆਪਾਂ ਬਾਈਆਂ ਤੇ ਆਉਣ ਲੱਗੇ ਆ ਬਾਜੀ ਬਾਰੇ,
ਕਹਿੰਦਾ ਇਹ ਵੀ ਆਪਣੇ ਵਿੱਚ ਚਿੱਟਾ ਇਹ ਕਬੂਤਰ ਤਾਂ।
ਹਾਂ ਹਾਂ,
ਬੰਦਾ ਕਿਸੇ ਬਾਰੇ ਉਂਗਲ ਨਹੀਂ ਕਰੂਗਾ। ਉਹਦਾ ਫਿਰਦਾ ਤਾਂ ਉਂਗਲ ਕਰੂਗਾ, ਕਿਸੇ ਦੇ ਕਬੂਤਰ ਨੂੰ ਉਂਗਲ ਨਹੀਂ ਕਰੂਗਾ। ਕੌਣ ਆ?
ਉਹ ਜਾਂਦਾ ਉਹ ਕਬੂਤਰ ਓਏ, ਤੂੰ ਡੰਡਾ ਤਾਰੇ ਦਾ ਕਬੂਤਰ ਆ, ਤਾਰਾ ਬੁਰਜ।
ਹੈਲੋ।
ਉਹਨਾਂ ਦਾ ਕਿੱਥੇ ਮਿਲਦਾ ਰੇ ਯਾਰ?
ਉਹ ਮੈਂ ਤਾਂ
ਬਾਟੀ ਬੋਲਦਾ ਦੱਸ ਦੇ।
ਤਾਰਾ ਬੁਰਜ ਕਬੂਤਰ ਆ, ਤਾਰਾ ਬੁਰਜ।
ਉਹ ਆ ਪਿਆ ਸਾਹਮਣੇ ਯਾਰ ਉਹ।
ਉਹ ਸ਼ਾਮਲ ਤਾਂ ਹੈਗਾ, ਰੰਗ ਮਿਲਦਾ ਫਿਰ ਦੇਖ ਲੈ ਇਹਨਾਂ ਦਾ, ਪਰ ਰੰਗ ਦਾ
ਨਹੀਂ ਮਿਲਦਾ ਤਾਰੇ ਵਾਲੇ ਦੀ ਤਾਂ ਟੌਰੀ,
ਕਿਸ ਦਾ ਵੀ ਰੰਗ ਨਹੀਂ ਮਿਲਦਾ।
ਸਾਰਿਆਂ ਦਾ ਕਿੱਥੇ
ਇਹਦੀ
ਫਰਕ ਆ ਰੰਗ।
ਮਿਲਦਾ?
ਟੌਰੀ ਆ, ਟੌਰੀ ਹਰੀ ਇਹਦੀ ਨਾ।
ਉਹ ਚਿੱਟਾ ਹੈ।
ਹਲਾ ਲਾਲ ਡੰਡਾ ਤਾਰੇ ਵਾਲੇ ਦੇ, ਇਹਦੇ
ਗਿਆ ਹੋਇਆ
ਹਾਂ, ਆ ਹੈਗਾ ਤਾਂ ਡੰਡਾ ਜਿਹਾ ਹੀ ਆ, ਹੈਗਾ ਡੰਡਾ ਹੀ ਆ।
ਕਾਲਾ ਡੰਡਾ ਹੈ। ਹਾਂ, ਹੈਗਾ ਡੰਡਾ ਹੀ ਆ।
ਬਾਜੀ ਤੇ ਗਿਆ।
ਗੁਰ
ਆਹ ਕਬੂਤਰ ਰਹਿ ਗਿਆ, ਦੇਖੀ ਯਾਰ, ਸੱਜਾ ਟੂਸਾ ਲਾਲ ਆ, ਇਹਦੇ ਬਗਲ ਚ ਕਾਲਾ ਰੰਗ ਆ, ਪੂਛ ਜੀ ਵੀ ਇਹਦੀ ਉਹ ਜਮਾਂਦਰੂ ਹੈ ਇਹ ਪੂਛ ਲਾਲ ਚੀਨੀ ਦੀ ਪੂਛ ਹੈ ਇਹਦੀ।
ਧੁੰਦਲੀ ਜੀ ਹੈ।
ਦੇਖੀ ਕਿੱਥੇ ਗਿਆ, ਇੱਥੇ ਹੀ ਫਿਰਦਾ ਹੋਊ ਭਗਤ ਤੇਰਾ, ਮਾਤਾ ਦਾ ਭਗਤ ਉਹਦੇ ਅੱਖ ਨੂੰ
ਉਹ ਤਾਂ ਉਹਦੇ ਕੋਲੇ ਵਗ ਗਿਆ ਗੱਗੂ। ਹੈਲੋ, ਅਜੇ ਕੋਲੇ
ਕਿੱਥੇ
ਉਹ ਬਾਬੇ ਨੂੰ ਪਾਉਣੀ ਆ ਓਏ ਗੱਗੂ
ਤੇਰੇ ਕੋਲੇ ਕਿਹੜਾ ਫੋਨ ਆ?
ਅਜੇ ਕੋਲੇ ਉਹਦੇ ਤੇ ਅੱਡੇ ਜੇ ਕਰਾਂ।
ਹੈ ਹੈ ਬਾ ਬਥੇਰੇ ਲਾਉਣਗੇ
ਚਾਰਜਰ ਲਿਆਉਣਾ ਸੀ ਚੱਕ।
ਹੈ ਓਏ
ਪਾ ਦੇ
ਬਸ ਫਿਰ
ਹੈ।
ਪਾ ਦੇ।
ਲੈ ਪਾ।
ਗੱਗੂ ਓਏ,
ਟਾਈਮ ਕੀ ਹੋਇਆ?
ਟਾਈਮ ਤਾਂ ਸਾਢੇ ਦਸ ਹੋ ਗਏ। ਆਈ ਨਹੀਂ,
ਕੀ ਕੰਮ ਆ ਉਹ ਤਾਂ ਕੋਈ ਆਪਾਂ ਕਹਿ ਦਿੰਦੇ ਕੰਮ ਕੋਈ ਲੈਣਾ ਹੋਊਗਾ।
ਫੇਰ ਇਹ ਤੋਂ ਬਾਅਦ ਹੋਊਗਾ।
ਦਸ ਵਜੇ ਆਏ ਤਾਂ।
ਨਾ ਲਿਆਉਣਾ ਤਾਂ ਕੋਈ ਨਹੀਂ।
ਨਹੀਂ ਤਾਂ ਇਹਦਾ ਕੋਈ ਤਾਂ ਕਹਿ ਦਿੰਦੇ ਆਪਣਾ ਕੋਈ
ਬਾ ਪਾ ਦੇ ਕੇ ਗਿਆਰਾਂ ਵਜੇ ਤੱਕ ਜੇ ਲਾਉਣਾ
ਨਾ ਨਾ, ਉਹਦੇ ਨਾਲ ਪੜਿਆ ਉਹ ਸਾਡੇ ਬੰਦੇ ਦੇ।
ਆਪਣੇ ਵੀ ਨਾਲ ਹੀ ਪੜਿਆ,
ਲੋੜ ਹੀ ਨਹੀਂ ਯਾਰ।
ਕੀ
ਆਪਣੇ ਨਾਲ ਲਿਆ।
ਓਏ ਗੱਪਾ
ਕਰੀ ਜਾਂਦਾ?
ਆਪੇ ਜੇ ਆਪਾਂ ਨੂੰ ਕਹੂਗਾ ਫੇਰ ਹੀ ਆ
ਤੂੰ, ਮੈਨੂੰ ਫੋਨ ਆਈ ਜਾਂਦੇ ਆ ਬਾਬਾ
ਲਾਣੀ ਕਿ ਲਾਣੀ?
ਕਿਹਦੇ ਆਈ ਜਾਂਦੇ ਆ? ਕੀ ਕਹਿੰਦਾ ਵੱਧ ਲਾਉਣਾ ਪਾ ਦੇ, ਕਹਿੰਦੇ ਕਿੰਨਾ ਲਾਉਣਾ, ਕਿੰਨਾ ਕਹਿੰਦਾ ਬਾ ਪਾ ਦੇ ਰਿਕਾਰਡਿੰਗ ਫੋਟੋ
ਬਥੇਰੇ ਨੇ ਵਾਧਾ ਲਾਉਣਾ ਕਹਿੰਦਾ ਹਜ਼ਾਰ ਹਜ਼ਾਰ ਤੂੰ ਪਾ ਯਾਰ।
ਉਹ ਵਾਧਾ ਬੰਦ ਆ ਯਾਰ, ਪਰ ਇਹ ਕਿਹੜਾ ਬਾਜੀ ਕਮੇਟੀ ਦੀ ਹੈ ਨਾ?
ਇਹ ਕਿਹੜਾ ਊਂ ਮੈਂ ਤਾਂ
ਉਹ ਬਾਬੇ ਜਲੂਸ ਕਰਾ।
ਉਹ ਕਮੇਟੀ ਨੇ ਬੰਦ ਕਰਿਆ ਹੋਇਆ ਵਾਧਾ ਬਾਈ।
ਛੱਡ ਪਰੇ ਫਿਰ, ਰਹਿਣ ਦੇ।
ਉਧਰ ਹੈ, ਦੇਖ ਲਓ ਯਾਰ ਤੁਸੀਂ ਸਾਰੇ
ਨਾ ਨਾ, ਤੂੰ ਬੰਦ ਕਰਿਆ ਹੋਇਆ ਕਮੇਟੀ ਨੇ ਯਾਰ।
ਹੈਲੋ,
ਲਾਣ ਦੇ ਕੋਣ ਦਾ ਕਮੇਟੀ ਦੇ ਕਿਹੜਾ ਬਾਜੀ ਕਮੇਟੀ ਚੱਕਰ ਆ ਯਾਰ।
ਨਹੀਂ ਨਹੀਂ, ਬੰਦੇ ਜਿਹੜੇ ਲਾਉਣਗੇ ਉਹ ਤਾਂ ਰੋਜ਼ ਕਮੇਟੀ ਦੀਆਂ ਬਾਜ਼ੀਆਂ ਛੱਡਦੇ ਆ, ਉਹਨਾਂ ਨੂੰ ਬੈਨ ਬੂਨ ਕਰਤਾ ਫੇਰ।
ਲੈ
ਹੋਰ ਰਹਿਣ ਦੇ ਯਾਰ।
ਪੁੱਛ ਲਓ ਸਾਰਿਆਂ ਨੂੰ ਜਿਹੜੇ ਸਾਰੇ।
ਨਹੀਂ ਨਹੀਂ, ਬੰਦ ਆ ਯਾਰ,
ਕਮੈਂਟਾਂ 'ਚ ਪੁੱਛ ਲੈਂਦੇ ਬਾਈ, ਵਾਧਾ ਲਵਾ ਦਈਏ ਕਿ ਨਾ ਲਵਾਈਏ, ਦੱਸਿਓ ਬਾਈ ਕਮੈਂਟ ਕਰਕੇ।
ਉਹ ਬੰਦ ਆ ਯਾਰ, ਤੁਸੀਂ ਰਹਿਣ ਦਿਓ ਵਾਧੇ ਨੂੰ ਯਾਰ।
ਕੁਛ ਨਹੀਂ ਹੁੰਦਾ
ਓਏ ਐਵੇਂ ਰੌਲਾ ਪੈ ਜੂ ਯਾਰ, ਕੀ ਫਾਇਦਾ
ਵਾਧਾ ਤਾਂ ਬੰਦ ਕਰੇ ਹੀ ਨਹੀਂ।
ਐ
ਗੱਗੂ ਯਾਰ ਕੋਈ?
ਕਿਹਨੇ ਕਰਿਆ ਵਾਧਾ ਬੰਦ?
ਆ ਕਮੇਟੀ ਦੇ ਰੂਲਾਂ 'ਚ ਵਾਧਾ ਬੰਦ, ਚੀਨੇ ਨੇ ਬਾਜੀ ਕਰਾਉਣੀ ਸੀ ਬਾਹਲੀ ਵੱਡੀ, ਉੱਥੇ ਬੰਦ ਕਰਾਤਾ ਸਾਰਿਆਂ ਨੇ।
ਇੱਕ ਥਾਂ ਤਾਂ ਲੱਗਿਆ ਯਾਰ ਵਾਧਾ, ਆ ਵੱਡੀਆਂ ਬਾਜ਼ੀਆਂ 'ਚ ਇੱਕ ਵਾਧੇ ਵਾਲੀ
ਕਿੱਥੇ ਲੱਗਿਆ?
ਲੱਗਿਆ ਐਵੇਂ ਚੀਨੇ
ਆ
ਬਾਜੀ ਹੋਈ ਆ, ਨਾਲੇ
ਨਹੀਂ ਲਵਾਇਆ।
ਮਾਨਸਾ ਬਠਿੰਡੇ ਕਿਹੜੀ ਬਾਜੀ ਤੇ ਲੱਗਿਆ?
ਆਹੀ ਮਾਨਸਾ ਬਠਿੰਡੇ ਦੀ ਕਮੇਟੀ ਦੀ ਬਾਜੀ ਹੋਈ ਆ, ਪਤਾ ਨਹੀਂ ਕਿੱਥੇ, ਨਾਲੇ ਬਾਵਾ ਲੱਗਿਆ ਹੀ ਬਾਵਾ ਸੀਗਾ ਨਾ ਵਾਧਾ।
ਕਿੱਥੇ ਆ ਹੈ?
ਨਾ ਬੰਦ ਆ ਬਾਬਾ।
ਕਿੱਥੇ ਦਿਖਾ ਮੈਨੂੰ ਮਾੜਾ ਜਿਹਾ ਤਸੱਲੀ।
ਆ ਜਾਂਦਾ।
ਹੈ।
ਉਹਦਾ ਕੱਲਾ ਟੂਸਾ ਹੈਗਾ।
ਬਗਲ ਵੀ ਇਹਦੀ ਲਾਲ ਮਾੜੀ ਜੀ ਚੀਜ਼ ਦਿਖਾਉਂਦਾ
ਲਾਲ ਨਹੀਂ ਹੈਗੀ ਉਹਦੀ, ਕਾਲੀ ਬਗਲ ਹੈ ਯਾਰ।
ਲਾਲ।
ਲਾਲ ਦੀ ਬਣ ਹਜੇ ਕੀ ਆ?
ਹੂੰ।
ਸਾਦਾ ਬਣੇ ਬਣ ਗਿਆ ਕਿ ਬਣਿਆ ਨਹੀਂ
ਉਹ ਬਾਈ ਮੈਂ ਮੈਂ ਇੱਕ ਮਿੰਟ, ਮੈਂ ਤੈਨੂੰ ਕਹੀ ਦਾ ਨਾ ਦੇ ਤੇਰੇ
ਉਹਦਾ ਲਾਲ ਕਰੂ ਕਾਦੀ ਬਣਾਈ ਹੈ ਦਾਲ ਦੂਲ ਇਹਨਾਂ ਨੇ?
ਪੁੱਛ ਲਾ।
ਬਾ ਮੈਂ ਫੜਾ ਕੇ ਆਂਦਾ, ਆ ਜਾਣਾ, ਆਉਣ ਵਾਲਾ ਬੰਦਾ।
ਕਾਦੀ?
ਤੂੰ ਉੱਥੇ ਕਮਾਏਗਾ ਰੋਟੀ ਘਰੇ?
ਘਰੀ ਬਣੀ ਪਈ ਆਪਣੇ ਤਾਂ।
ਇੱਥੇ ਹੀ ਲਿਆਉਣਾ ਫਿਰ।
ਉਹ ਆਪਣੇ ਲੰਗਰ ਚ ਰਸੋਈ ਬਣ ਗਿਆ ਪ੍ਰਸਾਦਾ ਪਾਣੀ ਬਈ?
ਉੱਥੇ ਬਾਅਦ ਪਤਾ ਨਹੀਂ, ਕੋਈ ਨਾ ਬਣੀ ਪਈ ਉਧਰ ਹੀ ਚੱਲਾਂਗੇ।
ਦਸ ਮਿੰਟ।
ਕੀ ਬਣਾਇਆ ਗੱਗੂ ਓਏ?
ਮੀਟ ਤਰੀ ਵਾਲਾ।
ਨਾ ਦੱਸ ਨਾ।
ਤਰੀ ਵਾਲਾ।
ਆ ਬਾਬੇ ਨੇ ਖਾਣਾ।
ਹਰਾ ਮੁਰਗਾ।
ਇਹਨੇ ਬਾਬੇ ਨੇ।
ਹਰਾ ਮੁਰਗਾ।
ਬਾਬੇ ਨੂੰ ਕੁਰਸੀ ਖਵਾ ਦਾਂਗੇ।
ਨਾ ਦੱਸ।
ਹਰਾ ਮੁਰਗਾ।
ਬਿਨਾ ਮੁਰਗੇ ਤੋਂ ਅੰਡੇ ਦੇ
ਮੂੰਗੀ ਬਣਾਈ ਆ।
ਆਪਣੀ ਪਿੰਡ ਤੋਂ ਆਉਣ ਵਾਲੀ ਕਾਲ ਜ਼ਰੂਰ ਕਾਲ।
ਇਕੱਲਾ ਹੀ ਹੈ ਨਾ, ਹੋਰ ਤਾਂ ਨਹੀਂ ਕੋਈ ਦੇਖਦਾ।
ਸੱਜਾ ਟੂਸਾ ਲਾਲ।
ਬਸ ਤੈਨੂੰ ਲੋੜ ਹੀ ਨੂੰ ਜੀਤਾ ਤਲਵੰਡੀ ਕਹਦੇ ਗੱਲਾਂ ਕਿ ਬਾਈ ਸਾਡੇ ਕੋਲੇ ਆਵੇ।
ਕੀ ਵਾਲਾ ਵੀ ਗਰੁੱਪ ਵਾਲੇ ਬਾਈ ਕਬੂਤਰ ਟਿੱਕ ਕਰਦੇ, ਬਾਕੀ ਸਾਰੇ ਕਬੂਤਰ ਟਿੱਕ ਹੋ ਗਏ ਬਾਈ। ਜੀਤਾ ਤਲਵੰਡੀ ਸਾਨੂੰ ਕਬੂਤਰ ਨਹੀਂ ਦਿੰਦਾ ਹੈਗਾ, ਤੇ ਉਹ ਬਈ ਕੋਠੇ ਤੇ ਆ ਕੇ ਇੱਥੇ ਜਿੱਥੋਂ ਬਾਜੀ ਚੜਾਈ ਸਾਹਮਣੇ ਗੁਰਦੁਆਰੇ ਕੋਲ ਆ ਕੇ ਕਬੂਤਰ ਟਿੱਕ ਕਰਾਵੇ।
ਲੈ ਫਰਮਾਨ।
ਮਾਰ ਕੇ ਬੋਲਦਾ ਕਹਿੰਦਾ ਸੰਗ।
ਮਾ ਬੋਲ ਤਾਂ ਬਾਈ, ਇਦੂ ਬਾਅਦ ਤਾਂ ਸਿੱਧਾ ਗਰੁੱਪ ਵਾਲੇ ਤੂੰ ਬਸ ਆਏ ਨਾ ਕਿਹਾ ਕਰ, ਤੂੰ ਸਿੱਧਾ ਕਹਿ ਜੀਤਾ ਤਲਵੰਡੀ ਬਾਈ।
ਜਿਆਦਾ ਕੱਟੀ ਗਈ ਭੈਣ ਚੋਦ।
ਕੋਠੇ ਤੇ ਮਿਲੇ ਸਾਨੂੰ ਆ ਕੇ ਬਈ।
ਕੱਟੀ ਗਈ ਰਿਕਾਰਡਿੰਗ।
ਬਾਈ ਟਿੱਕ ਮਾਰ ਕੀਤੀ ਆ ਬਾਈ, ਦੂਜੇ ਕਬੂਤਰ ਸਾਰੇ ਟਿੱਕ ਹੋ ਗਏ ਆਪਣੇ ਕੋਲੇ, ਤੇ ਬਾਈ ਇੱਕ ਕਬੂਤਰ ਟਿੱਕ ਨਹੀਂ ਹੋਇਆ ਹੈਗਾ ਜੀਤਾ ਤਲਵੰਡੀ। ਉਹ ਬਾਈ ਸਾਨੂੰ ਆ ਕੇ ਦਿਖਾ ਦੇ ਇੱਥੇ ਗੁਰਦੁਆਰੇ ਕੋਲੇ, ਅਸੀਂ ਕੋਠੇ ਤੇ ਬੈਠੇ ਆ, ਸਾਨੂੰ ਆ ਕੇ ਕਬੂਤਰ ਦਿਖਾ ਦੇ ਬਾਈ। ਦੂਜੇ ਸਾਰੇ ਕਬੂਤਰ ਸਹੀ ਆ ਬਾਈ।
ਠੀਕ।
ਮੈਂ ਆਪਣੇ ਬਬਲੀ ਨੂੰ ਫੋਨ ਵੀ ਕਰਦਾ, ਉਹ ਗਰੁੱਪ ਮੈਨੂੰ ਹੈ ਨਹੀਂ ਮੇਰੇ ਕੋਲੇ ਯਾਰ।
ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਕਿਸੇ ਦੂਜੀ ਕਾਲ ਤੇ ਵਿਅਸਤ ਹੈ।
ਹਾਂ ਦੋਦਾ ਕੋਈ ਬੰਦਾ ਨਹੀਂ।
ਬਾਈ ਟਿੱਕ ਮਾਰ ਕੀਤੀ ਆ ਬਾਈ, ਦੂਜੇ ਕਬੂਤਰ ਸਾਰੇ ਟਿੱਕ ਹੋ ਗਏ ਆਪਣੇ ਕੋਲੇ, ਤੇ ਬਾਈ ਇੱਕ ਕਬੂਤਰ ਟਿੱਕ ਨਹੀਂ ਹੋਇਆ ਹੈਗਾ ਜੀਤਾ ਤਲਵੰਡੀ। ਉਹ ਬਾਈ ਸਾਨੂੰ ਆ ਕੇ ਦਿਖਾ ਦੇ ਇੱਥੇ ਗੁਰਦੁਆਰੇ ਕੋਲੇ, ਅਸੀਂ ਕੋਠੇ ਤੇ ਬੈਠੇ ਆ, ਸਾਨੂੰ ਆ ਕੇ ਕਬੂਤਰ ਦਿਖਾ ਦੇ ਬਾਈ। ਦੂਜੇ ਸਾਰੇ ਕਬੂਤਰ ਸਹੀ ਆ ਬਾਈ।
ਭੈਣ ਦੇ ਲਣ ਕੱਲੇ ਵੀ।
ਤੇ ਜਦੋਂ ਆ ਕੇ ਉਹਨੂੰ ਕਹਿ ਦੇ ਫੋਨ ਲਾ।
ਆਵਾਜ਼ ਆਉਂਦੀ ਹੈ ਇਹਦੇ ਚ?
ਹਾਂ।
ਪੂਰੀ ਆਉਂਦੀ ਆ।
ਬਾਈ ਲਾਈਵ ਤਾਂ ਤੂੰ ਮਿਊਟ ਹੀ ਰੱਖ ਯਾਰ।
ਤੂੰ ਕਰਦੇ ਸੈਂਡ ਹੋਰ ਕਿਤੇ।
ਕੋਈ ਨਾ, ਹੋਰ ਤੇ ਕਰ ਦਿੰਦੇ ਆ ਤੇ।
ਉਹ ਰੋਟੀ ਖਵਾ ਦੇ, ਹੁਣ ਕਿਹੜਾ ਟਾਈਮ ਆ ਚਾਹ ਵਾਲਾ ਚਾਹ।
ਦੀ ਗਿਆ, ਦੀ ਗਿਆ, ਹਾਂ।
ਪਾ ਦੇ ਰਗੜ।
ਪਾ ਦੇ ਆਹੀ ਆ ਬਈ। ਪਾ ਦੇਗਾ, ਸਹੀ ਆ ਬਾਈ।
ਬਾਈ ਚੈੱਕ ਕਰ ਲੈ ਕੋਲ ਮਾੜਾ ਫੇਰ ਪਾਈ ਯਾਰ, ਸਾਨੂੰ ਚੈੱਕ ਕਰ ਲਾ।
ਉਹ ਸਹੀ ਪਾ ਦੇ, ਪਾ ਦੇਗਾ, ਸਹੀ ਆ। ਚੱਲ ਆ ਜਾਂਦੇ ਯਾਰ ਬੰਦਿਆਂ ਨੂੰ,
ਜਾ ਕੇ ਤੇ ਨਿਗਾਹ ਮਾਰੀ ਕੁੱਤਰੇ ਕਿੱਧਰ ਗਏ।
ਚੱਲ ਆ ਜਾਂਦੇ, ਕੋਈ ਨਾ ਫਿਰ।
ਨਾ ਉਹੀ ਕਹਿ ਦੋ ਵੀ ਦਿਸ ਗਿਆ।
ਨਾ ਨਾ, ਕੋਈ ਨਾ, ਆਈ ਜਾਂਦੇ ਫਿਰ।
ਓਹੋ।
ਬਾਈ ਉਹਨੇ ਤੇ ਡਿੱਗਿਆ ਹੁੰਦਾ ਬਾਈ। ਕਬੂਤਰ ਸੱਜਾ ਟੁੱਸਾ।
ਦੇਖੀ, ਫੋਨ ਆ ਗਿਆ ਸੀ, ਬੰਦ ਹੋ ਗਿਆ ਕਿ ਚੱਲੀ?
ਗੱਗੂ ਆ ਸੀ ਉਹ ਕਬੂਤਰ ਓਏ, ਹੈਲੋ।
ਲਾਲ ਨਹੀਂ ਬਗਲੇ ਦੀ ਯਾਰ।
ਲਾਲ ਬਗਲ ਕਾਲੇ।
ਲਾਲ ਬਗਲ ਕਾਲਾ ਟੂਸਾ।
ਇਹਦਾ ਲਾਲ ਕੱਛ ਇਹਦੀ ਯਾਰ ਗੂੜੇ।
ਮੋਟਰਾਂ ਦਾ ਕਰੀ ਜਾਂਦਾ ਬਾਈ ਯਾਰ।
ਕਿਉਂ?
ਕੱਲ ਨੂੰ
ਮੋਟਰਸਾਈਕਲ ਨਹੀਂ ਮਿਲਣਾ ਮਿਲਣਾ ਕਿਹੜੇ ਥਾਂ ਜਾਣਾ ਤੁਸੀਂ?
ਕਿਉਂ?
ਬਬਲੀ ਕਿੱਥੇ ਆ?
ਇੱਧਰ ਜਾਣਾ।
ਇੱਧਰ ਆ ਕੇ ਕਬੂਤਰ।